ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇਸ ਸਮੇਂ ਆਪਾਂ ਝੋਨੇ ਦੀ ਤਿਆਰੀ ਕਰ ਰਹੇ ਹਾਂ। 1 ਜੂਨ ਤੋਂ ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ jhona ਲੱਗਣਾ ਸ਼ੁਰੂ ਹੋ ਜਾਣਾ ਹੈ ਤੇ ਕਈ ਸਾਰੇ ਕਿਸਾਨ ਵੀ ਜਿਹੜਾ ਹੈਗਾ ਉਹਦੇ ਲਈ ਆਪਣਾ ਖਾਦ, ਦਵਾਈਆਂ ਖਰੀਦ ਰਹੇ ਹੈ। ਮਤਲਬ ਕਿ ਇਸ ਸਮੇਂ ਮਾਹੌਲ ਇਸ ਤਰੀਕੇ ਦਾ ਹੈ ਕਿ ਮੈਂ ਕੱਲ੍ਹ ਨਾ ਇੱਕ ਰਸਤੇ ਦੇ ਵਿੱਚ ਇੱਕ ਦੇਖਿਆ ਕਿ ਟਰਾਲੀ ਭਰੀ ਆ ਰਹੀ ਹੈ, ਟਰਾਲੀ ਦੇ ਉੱਤੇ ਰੰਗ ਬਰੰਗੇ ਪੈਕਟ ਹੈ, ਬੜਾ ਕੁਝ ਲੱਦਿਆ ਹੋਇਆ ਹੈ। ਹਾਲਾਤ ਇਹ ਨੇ ਕਿ ਕੋਈ ਆਪਣੇ ਆੜ੍ਹਤੀਏ ਕੋਲੋਂ, ਕੋਈ ਕਿਸੇ ਸਟੋਰ ਦੇ ਵਿੱਚੋਂ, ਕੋਈ ਬਾਜ਼ਾਰ ਦੇ ਵਿੱਚੋਂ ਇਸ ਸਮੇਂ ਹੈਗਾ ਕਿ ਮੈਂ ਆਪਦੀਆਂ ਖਾਦਾਂ ਇਕੱਠੀਆਂ ਕਰਕੇ ਘਰੇ ਲੈ ਜਾਂ, ਪਰੰਤੂ ਇਸ ਸਮੇਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਕਿਸਾਨ ਨੂੰ ਚੁਕਾਈਆਂ ਜਾ ਰਹੀਆਂ ਜਿਨ੍ਹਾਂ ਦੀ ਕਿ ਖੇਤੀ ਦੇ ਵਿੱਚ ਸਿਫਾਰਸ਼ ਹੀ ਨਹੀਂ ਹੈਗੀ। ਸਿਫਾਰਸ਼ ਦਾ ਮਤਲਬ ਨਾ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ, ਨਾ ਹੀ ਸਾਡੇ ਜਿਹੜੇ ਹੈਗੇ ਆ ਅਗਾਂਹ ਵਧੂ ਕਿਸਾਨ ਜਿਹੜਾ ਹੈਗਾ ਉਹ ਇਹਦੀ ਚੀਜ਼ ਦੀ ਸਿਫਾਰਸ਼ ਕਰਦੇ ਹੈ। ਤਾਂ ਫਿਰ ਸਾਨੂੰ ਜਿਹੜਾ ਹੈਗਾ, ਮੈਂ ਇਹਨੂੰ ਕਰੋੜਾਂ 'ਚ ਨਹੀਂ ਕਵਾਂਗਾ, ਇਹ ਕਰੋੜਾਂ ਤੋਂ ਵੀ ਉੱਪਰ ਦੀ ਖੇਡ ਹੈ, ਬਹੁਤ ਵੱਡੀ ਖੇਡ ਹੈ ਕਿ ਇੰਨਾ ਜ਼ਿਆਦਾ ਖਰਚਾ ਸਾਡਾ ਖੇਤੀ ਦੇ ਵਿੱਚ ਫਾਲਤੂ ਕਰਵਾਇਆ ਜਾ ਰਿਹਾ ਹੈ। ਮੈਂ ਕਿਸੇ ਵੀ ਕੰਪਨੀ ਦੇ ਵਿਰੋਧ ਦੇ ਵਿੱਚ ਕੁਝ ਵੀ ਨਹੀਂ ਬੋਲਾਂਗਾ ਤੇ ਨਾ ਹੀ ਅਸੀਂ ਕਿਸੇ ਕੰਪਨੀ ਦੇ ਪ੍ਰੋਡਕਟ ਨੂੰ ਮਾੜਾ ਕਹਿੰਦੇ ਹਾਂ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਅਸੀਂ ਖੇਤ 'ਚ ਕੀ ਪਾਉਣਾ ਸੀ ਉਹਦੇ ਬਾਰੇ ਗੱਲ ਕਰਦੇ ਹਾਂ। ਪਹਿਲੀ ਗੱਲ, ਇਹ ਸਾਲ 2025 ਹੈ, ਤਾਂ ਜੇਕਰ ਤੁਸੀਂ ਕਣਕ ਨੂੰ ਪੂਰੀ ਡਾਈ ਖਾਦ ਪਾਈ ਹੈ ਤਾਂ ਝੋਨੇ ਨੂੰ ਡਾਈ ਖਾਦ ਪਾਉਣ ਦੀ ਲੋੜ ਨਹੀਂ ਹੈਗੀ। ਆਮ ਤੌਰ ਤੇ ਬਹੁਤੇ ਕਿਸਾਨ ਵੀਰਾਂ ਨੇ 65 ਕਿਲੋ 70 ਕਿਲੋ ਤੱਕ ਡਾਈ ਆਪਣਾ ਕਣਕ ਨੂੰ ਪਾਈ ਹੈ, ਉਹਨਾਂ ਨੂੰ ਤਾਂ ਕਿਸੇ ਵੀ ਹਾਲਤ ਦੇ ਵਿੱਚ ਝੋਨੇ ਨੂੰ DAP ਖਾਦ ਜਾਂ ਫਾਸਫੋਰਸ ਦੇਣ ਦੀ ਲੋੜ ਨਹੀਂ ਹੈਗੀ। ਦੂਸਰੀ ਵੱਡੀ ਗੱਲ, ਬਾਜ਼ਾਰ ਦੇ ਵਿੱਚ ਇਸ ਸਮੇਂ ਡਾਈ ਨਹੀਂ ਮਿਲ ਰਹੀ, ਇਹ ਸੱਚ ਹੈ। ਉਹਦੀ ਜਗ੍ਹਾ ਤੇ ਤੁਹਾਡੇ ਕੋਲੇ 20-20-013, 12-32-16, ਸਿੰਗਲ ਸੁਪਰ ਫਾਸਫੇਟ ਹੈ। ਜੇਕਰ ਤੁਹਾਡੇ ਖੇਤ ਦੇ ਵਿੱਚ ਫਾਸਫੋਰਸ ਦੀ ਘਾਟ ਹੈ ਤਾਂ ਤੁਸੀਂ ਫਿਰ ਇਹਨਾਂ ਦੇ ਵਿੱਚੋਂ ਕੋਈ ਇੱਕ ਲੈ ਕੇ ਆਪਣੇ ਖੇਤ ਦੇ ਵਿੱਚ ਉਸ ਹਿਸਾਬ ਨਾਲ ਪਾ ਸਕਦੇ ਹੋ। ਪਰੰਤੂ ਹੈਰਾਨੀ ਇਹ ਹੋਈ ਕਿ ਜਿਸ ਟਰਾਲੀ ਦੀ ਮੈਂ ਗੱਲ ਕਰ ਰਿਹਾ, ਉਹ ਕਿਸਾਨ ਕਹਿ ਰਿਹਾ ਕਿ ਮੈਨੂੰ ਕੀ ਆ, ਆਹ ਡਾਈ ਮਿਲੀ ਹੈ। ਇੱਕ ਬੋਰੀ ਦਿਖਾਈ, ਉਸ ਬੋਰੀ ਦੇ ਵਿੱਚ ਕਹਿੰਦਾ ਇਹ 'ਚ ਇਕੱਲੀ ਡਾਈ ਨਹੀਂ, ਇਹ 'ਚ 12-15 ਤੱਤ ਹੋਰ ਵੀ ਹੈ। ਸਭ ਤੋਂ ਵੱਡੀ ਹੈਰਾਨੀ ਉਸ ਸਮੇਂ ਹੋਈ ਜਦੋਂ ਮੈਂ ਤੱਤ ਪੜ੍ਹੇ ਤਾਂ ਉਹਦੇ ਵਿੱਚ 3-4 ਤੱਤ ਇਹੋ ਜਿਹੇ ਸੀ ਜਿਹਨੂੰ ਅਸੀਂ ਹੈਵੀ ਮੈਟਲ ਕਹਿੰਦੇ ਹਾਂ, ਜਿਹੜੇ ਖਾਦ 'ਚ ਹੋਣੇ ਨਹੀਂ ਚਾਹੀਦੇ, ਜਿਹੜੇ ਜੇਕਰ ਅਸੀਂ ਖੇਤ 'ਚ ਉਹਨੂੰ ਪਾਵਾਂਗੇ ਉਹ ਸਾਡੇ ਬੂਟਿਆਂ ਜਾਣਗੇ, ਬੂਟਿਆਂ ਨੂੰ ਜਿਹੜਾ ਬੰਦਾ ਖਾਊਗਾ, ਉਹ 'ਚ ਬਣੇ ਹੋਏ ਚੌਲ ਨੂੰ ਜਿਹੜਾ ਬੰਦਾ ਖਾਊਗਾ, ਉਹਦੇ ਵਿੱਚ ਕੈਂਸਰ ਦਾ ਕਾਰਨ ਬਣਨਗੇ। ਤਾਂ ਮੇਰੀ ਬੇਨਤੀ ਹੈਗੀ ਹੈ ਕਿ ਜੇ ਫਾਸਫੋਰਸ ਤੁਸੀਂ ਖੇਤ 'ਚ ਪਾਉਣੀ ਹੈ, ਪਹਿਲੀ ਗੱਲ ਜ਼ਰੂਰਤ ਨਹੀਂ ਹੈਗੀ, ਫੇਰ ਤੁਹਾਡੇ ਕੋਲੇ ਬਾਜ਼ਾਰ 'ਚ 12-32-16 ਮਿਲ ਰਹੀ ਹੈ, ਸਿੰਗਲ ਸੁਪਰ ਫਾਸਫੇਟ ਮਿਲ ਰਹੀ ਹੈ, ਤੁਹਾਨੂੰ ਬਾਜ਼ਾਰ ਦੇ ਵਿੱਚ ਜਿਹੜਾ ਹੈਗਾ 20-20-013 ਮਿਲ ਰਹੀ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਆਪਣੇ ਆਪਸ਼ਨ ਦੇ ਹਿਸਾਬ ਦੇ ਨਾਲ ਚੁਣ ਸਕਦੇ ਹੋ, ਬਾਕੀ ਇੱਧਰਲੇ ਪਾਸੇ ਨਾ ਘੁੰਮੋ।
ਅਗਲੀ ਗੱਲ ਹੈ ਪੋਟਾਸ਼। ਜਿਹੜੇ ਤਾਂ ਕਿਸਾਨ ਸਾਥੀ ਖੇਤ ਦੇ ਵਿੱਚੋਂ ਲਗਾਤਾਰ ਜਿਹੜੀਆਂ ਹੈਗੀਆਂ ਆਪਣੀਆਂ ਗੰਢਾਂ ਬਣਾ ਰਹੇ ਆ, ਗੱਠਾ ਬਣਾ ਰਹੇ ਆ ਪਰਾਲੀ ਦੀਆਂ, ਉਹਨਾਂ ਲਈ ਜ਼ਰੂਰੀ ਹੈ ਕਿ ਪੋਟਾਸ਼ ਹਰ ਹਾਲਤ ਦੇ ਵਿੱਚ ਖੇਤ ਪਾਓ। ਤੇ ਦੂਸਰੇ ਕਿਸਾਨ ਵੀਰ ਆਪਣੀ ਮਿੱਟੀ ਟੈਸਟ ਦੇ ਆਧਾਰ ਤੇ ਦੇਖ ਲੈਣ। ਤਾਂ ਇੱਥੇ ਗੱਲ ਇਹ ਆਉਂਦੀ ਹੈ ਕਿ ਪੋਟਾਸ਼ ਵੀ ਹੁਣ ਪਾਉਣੀ ਕਿਹੜੀ ਹੈ? ਬਾਜ਼ਾਰ 'ਚ ਕਈ ਤਰੀਕੇ ਦੀ ਪੋਟਾਸ਼ ਆ ਰਹੀ ਹੈ। ਹੁਣ ਤੁਸੀਂ ਇੱਕ ਧਿਆਨ ਮਾਰੋ, ਮੇਰੇ ਕੋਲ ਇਸ ਸਮੇਂ ਰੇਟ ਮੈਨੂੰ ਐਕਚੁਅਲ ਨਹੀਂ ਪਤਾ ਕੀ ਰੇਟ ਹੈ, ਤੇ ਮਿਊਰੇਟ ਆਫ ਪੋਟਾਸ਼ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਸਾਡੇ ਅਗਾਂਹ ਵਧੂ ਕਿਸਾਨ ਇਹ ਸਿਫਾਰਿਸ਼ ਕਰਦੇ ਨੇ ਕਿ ਸਾਨੂੰ ਜਿਹੜਾ ਹੈਗਾ ਖੇਤ ਦੇ ਵਿੱਚ ਮਿਊਰੇਟ ਆਫ ਪੋਟਾਸ਼ ਹੀ ਵਰਤਣੀ ਚਾਹੀਦੀ ਹੈ। ਮਿਊਰੇਟ ਆਫ ਪੋਟਾਸ਼ ਦੇ ਵਿੱਚ 60% ਪੋਟਾਸ਼ ਹੁੰਦੀ ਹੈ। 60% ਪੋਟਾਸ਼ ਦਾ ਮਤਲਬ ਜੇਕਰ 1500 ਰੁਪਏ ਦਾ ਗੱਟਾ ਹੈਗਾ ਤਾਂ ਇੱਕ ਗੱਟੇ ਦੇ ਵਿੱਚੋਂ 30 ਕਿਲੋ ਪੋਟਾਸ਼ ਮਿਲਦੀ ਹੈ। ਹੁਣ ਇੱਕ ਕਿਸਾਨ ਵੀਰ ਦਾ ਕੱਲ੍ਹ ਫੋਨ ਆਇਆ ਕਿ ਯਾਰ ਉਹ ਤਾਂ 1500 ਦਾ ਗੱਟਾ ਹੈ, ਤਾਂ ਜਿਸ ਬੰਦੇ ਤੋਂ ਮੈਂ ਖਰੀਦਣ ਗਿਆ ਮੈਨੂੰ ਕਹਿੰਦਾ ਕਿ ਇੱਕ ਗੱਟਾ ਮੇਰੇ ਕੋਲ ਆ ਹੋਰ ਹੈਗਾ, ਇਹ ਜਿਹੜਾ ਗੱਟਾ ਹੈਗਾ ਇਹਦਾ ਰੇਟ ਹੈਗਾ ਕਹਿੰਦਾ 700 ਰੁਪਈਆ ਤੇ ਇਹਦੇ ਵਿੱਚ ਪੋਟਾਸ਼ ਹੈਗੀ ਆ 16%। ਕਹਿੰਦਾ ਵੀ ਇਸ ਗੱਟੇ ਦਾ ਰੇਟ ਹੈਗਾ 700 ਰੁਪਈਆ। ਮੈਂ ਕਿਹਾ ਐਂ ਕਰੋ, ਇਹ 'ਚ ਪੋਟਾਸ਼ ਦੱਸੋ ਕਿੰਨੇ ਪਰਸੈਂਟ ਹੈ? ਕਹਿੰਦਾ 16%। 16% ਪੋਟਾਸ਼ ਦਾ ਮਤਲਬ 700 ਰੁਪਏ ਦੇ ਵਿੱਚ ਇੱਕ ਗੱਟੇ ਦੇ ਵਿੱਚੋਂ 8 ਕਿਲੋ ਪੋਟਾਸ਼ ਮਿਲ ਰਹੀ ਹੈ। ਇੱਕ ਪਾਸੇ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈਗਾ ਇੱਕ ਗੱਟੇ ਦੇ ਵਿੱਚੋਂ 30 ਕਿਲੋ ਪੋਟਾਸ਼, ਇੱਕ ਪਾਸੇ 8 ਕਿਲੋ ਪੋਟਾਸ਼ ਦੀ ਕਿਵੇਂ ਤੁਲਨਾ ਕਰ ਸਕਦੇ ਹੋ? ਇਹ ਨਾ ਸੋਚੋ ਕਿ ਬੋਰੀ ਬਰਾਬਰ ਹੈ। ਮੈਂ ਫਿਰ ਕਹਿੰਦਾ, ਮੈਂ ਕਿਸੇ ਕੰਪਨੀ ਪ੍ਰੋਡਕਟ ਨੂੰ ਮਾੜਾ ਨਹੀਂ ਕਹਿ ਰਿਹਾ। ਮੇਰਾ ਕਹਿਣਾ ਸਿਰਫ ਇੰਨਾ ਕਿ ਸਾਨੂੰ ਆਰਥਿਕ ਤੌਰ ਤੇ ਕਿਹੜਾ ਤੱਤ ਰੁਪਈਆ ਖਰਚ ਕੇ ਵੱਧ ਪੋਸ਼ਟਿਕਤਾ ਦਿੰਦਾ ਹੈ। ਹੁਣ ਜੇਕਰ ਤੁਸੀਂ 1500 ਰੁਪਏ ਵਾਲਾ ਗੱਟਾ ਲੈਂਦੇ ਹੋ ਤਾਂ ਕਿਸੇ ਵੀ ਕੰਪਨੀ ਦਾ ਖਰੀਦੋ, ਉਹ 30 ਕਿਲੋ ਤੁਹਾਨੂੰ ਪੋਟਾਸ਼ ਦਿੰਦਾ ਹੈ। ਜੇ ਤੁਸੀਂ ਦੂਜਾ 16% ਵਾਲਾ ਲੈਂਦੇ ਹੋ ਤਾਂ ਇੱਕ ਗੱਟਾ ਤੁਹਾਨੂੰ 8 ਕਿਲੋ ਪੋਟਾਸ਼ ਦਿੰਦਾ ਹੈ। ਤਾਂ ਫਿਰ ਇਹਦੇ ਲਗਭਗ 4 ਗੱਟੇ ਜਿਹੜੇ ਕਿ 2800 ਦੇ ਪੈਣੇ ਤੇ ਉਹਦਾ ਇੱਕ ਗੱਟਾ ਜਿਹੜਾ 1500 ਰੁਪਏ ਦਾ ਬਰਾਬਰ ਹੈ। ਇਸ ਕਰਕੇ ਇਸ ਚੀਜ਼ ਦਾ ਧਿਆਨ ਵੀ ਤੁਸੀਂ ਰੱਖਣਾ ਹੈ, ਇਹ ਤੇ ਜ਼ਰੂਰੀ ਹੈ। ਹੁਣ zinc, ਮੈਂ ਨਾ ਬਹੁਤ ਸਾਲ ਹੋ ਗਏ ਹੁਣ ਤੁਹਾਡੇ ਨਾਲ ਕੰਮ ਕਰਦੇ ਹੋਏ ਨੂੰ, ਤਾਂ ਅੱਜ ਤੱਕ ਮੇਰੇ ਦਿਮਾਗ 'ਚ ਇੱਕ ਗੱਲ ਨਹੀਂ ਸਮਝ ਆਈ ਕਿ ਜਦੋਂ ਤਾਂ ਕਿਸਾਨ ਨੂੰ ਕਹੀਏ ਕਿ zinc ਪਾ ਲਾ ਤੇ ਹੱਥ ਐਂ ਕਰਕੇ ਘੁੱਟ ਲੇਗਾ ਕਿ ਪੈਸਾ ਨਾ ਨਿਕਲ ਜਾਏ zinc ਦੇ ਨਾਂ ਤੇ। ਤੇ zinc ਦੇ ਵਿੱਚ ਪਤਾ ਹੀ ਨਹੀਂ ਕੀ ਕੀ ਕੁਛ ਕਰਦਾ ਹੈ ਕਿ ਮੈਂ ਆਹ ਫਲਾਨੀ zinc ਪਾਉਣੀ ਹੈ, ਮੈਂ ਆਹ ਢਿਉਂਕੀ zinc ਪਾਉਣੀ ਹੈ, ਮੈਂ ਉਹ ਪਾਉਣੀ ਹੈ, ਮੈਂ ਆਹ ਪਾਉਣੀ ਹੈ। ਮਤਲਬ ਕਿ ਮੈਨੂੰ ਨਹੀਂ ਸਮਝ ਆਉਂਦੀ ਕਿ ਇੱਕ ਤਾਂ zinc ਦੇ ਖਿਲਾਫ ਪ੍ਰਚਾਰ ਇੰਨਾ ਜ਼ਿਆਦਾ ਕੀਤਾ ਗਿਆ ਜਿਹੜਾ ਕਿ ਕੁਝ ਗਲਤ ਵਾਲਾ ਪ੍ਰਚਾਰ ਇੰਨਾ ਕੀਤਾ ਗਿਆ ਹੈ, ਮਤਲਬ ਕਿ ਕਿਸਾਨ ਆਹ ਸਿੱਧਾ ਰਸਤਾ ਜਾਂਦਾ ਹੈ, ਇਹ ਸਿੱਧੇ ਰਸਤੇ ਜਾਣ ਦੇ ਬਜਾਏ ਪਤਾ ਨਹੀਂ ਕਿਉਂ ਐਂ ਮੁੜ ਜਾਂਦਾ ਹੈ। ਬਈ ਸਾਡੇ ਖੇਤੀ ਮਾਹਰ, ਸਾਡੇ ਸੂਝਵਾਨ ਕਿਸਾਨ ਸਿਫਾਰਿਸ਼ ਕਰਦੇ ਹੈ 21 ਜਾਂ 33% ਵਾਲੀ zinc ਖੇਤ 'ਚ ਵਰਤੋ। ਕਿਹੜੀ? 21 ਜਾਂ 33% ਵਾਲੀ।
ਇਸ ਤੋਂ ਬਿਨਾਂ ਕੋਈ ਵੀ zinc ਝੋਨੇ ਦੇ ਵਿੱਚ ਸਿਫਾਰਸ਼ ਨਹੀਂ ਹੈਗੀ ਯੂਨੀਵਰਸਿਟੀ ਦੁਆਰਾ। ਤਾਂ ਇੱਕ ਜੇ ਤੁਸੀਂ ਹਰ ਸਾਲ ਵਰਤਦੇ ਹੋ ਤਾਂ ਕਿਸਾਨ ਕੀ ਕਰਦੇ, ਜਿਹੜੇ ਹਰ ਸਾਲ ਪਾਉਂਦੇ ਆ 7, 7.5 ਕਿਲੋ 33% ਵਾਲੀ zinc ਵਰਤ ਲੈਂਦੇ ਆ, ਜਾਂ ਫਿਰ ਜਿਹੜਾ ਹੈਗਾ 21% ਵਾਲੀ 10 ਤੋਂ 12 ਕਿਲੋ ਤੱਕ ਵਰਤ ਲੈਂਦੇ ਆ। ਤੇ ਉਹੀ zinc ਝੋਨੇ ਦਾ ਵੀ ਝਾੜ ਵਧਾ ਦਿੰਦੀ ਹੈ ਤੇ ਕਣਕ ਦਾ ਝਾੜ ਵੀ ਵਧਾ ਦਿੰਦੀ ਹੈ। ਹੁਣ ਕਿਸਾਨ ਦੀ ਦਿੱਕਤ ਪਤਾ ਨਹੀਂ ਕੀ ਹੈਗੀ ਹੈ ਕਿ ਉਹ ਇਹਨਾਂ ਦੋਵਾਂ ਨੂੰ ਛੱਡ ਕੇ ਆਸੇ-ਪਾਸੇ ਨੂੰ ਹੋਰ ਪਾਸੇ ਘੁੰਮਦਾ ਹੈ, ਮੁੜ ਕੇ ਉਹਦੇ ਪੱਤੇ ਪੀਲੇ ਹੁੰਦੇ ਆ, ਮੁੜ ਕੇ ਉਹਦਾ ਝੋਨਾ ਨਹੀਂ ਤੁਰਦਾ, ਫਿਰ ਉਹਨੂੰ ਕਈ ਤਰ੍ਹਾਂ ਦੀ ਦਿੱਕਤ ਆਉਂਦੀਆਂ, ਫਿਰ ਪਤਾ ਨਹੀਂ ਕਿੰਨੇ ਕਿੰਨੇ ਉਹ ਪੈਕਟ ਪਾਉਂਦਾ ਹੈ। ਇਸ ਚੀਜ਼ ਦਾ ਧਿਆਨ ਰੱਖੋ, 21 ਜਾਂ 33% ਵਾਲੀ ਮਾਤਰਾ ਪੂਰੀ ਪਾਓ। ਹਰ ਸਾਲ ਪਾਉਣੀ ਹੋ, ਠੀਕ ਹੈ, ਤੁਸੀਂ 7.5 ਕਿਲੋ ਪਾਈ ਠੀਕ ਹੈ, 21% ਦੇ 10-12 ਕਿਲੋ ਪਾਈ ਠੀਕ ਹੈ, ਪਰ ਇੱਥੇ ਦਾ ਹਾਲਾਤ ਇਹ ਹੈ ਕਿ ਕੰਪਨੀ ਆਈ ਕਿ ਮੇਰਾ ਆਹ ਪੈਕਟ ਹੈ, ਜਾਂ ਐਂ ਕਰ ਲਓ ਚਲੋ ਆਹ ਪੈਕਟ ਹੈ, ਇਹ ਪੈਕਟ ਕਿ 4 ਕਿਲੋ ਹੀ ਪੈਣਾ ਹੈ, ਹੈਗਾ ਇਹ ਵੀ 33% ਹੀ ਹੈ। ਜਾਂ 33% ਹੈ ਤਾਂ 4 ਕਿਲੋ ਨਹੀਂ ਪਏਗਾ ਯਾਰ, 33% ਦੀ ਡੋਜ਼ ਪੂਰੀ ਪਾਉਣੀ ਪਏਗੀ। ਅਸਲ ਦੇ ਵਿੱਚ ਤੁਸੀਂ ਚੱਲਦੇ ਹੋ ਕਿ ਦੁਕਾਨਦਾਰ ਨੇ ਕੀ ਕਹਿਤਾ। ਦੁਕਾਨਦਾਰ ਨੇ, ਉਹ ਇੱਕ ਬਿਜ਼ਨਸਮੈਨ ਹੈ, ਉਹਨੇ ਆਪਣਾ ਬਿਜ਼ਨਸ ਦੇਖਣਾ ਹੈ, ਉਹਦਾ ਧਰਮ ਵੀ ਹੈ ਬਿਜ਼ਨਸ ਦੇਖਣਾ, ਤਾਂ ਉਹ ਆਪਣਾ ਬਿਜ਼ਨਸ ਦੇਖੇਗਾ। ਤੁਹਾਡੇ ਲਈ ਜ਼ਰੂਰੀ ਹੈ ਕਿ ਤੁਸੀਂ ਇੱਕ ਨਿੱਕੀ ਜਿਹੀ ਜਿਹਾ ਕਿਤਾਬਚਾ ਆਉਂਦਾ ਹੈ, ਸਾਉਣੀ ਦੀਆਂ ਫਸਲਾਂ 2025, ਯੂਨੀਵਰਸਿਟੀ ਹਰ ਸਾਲ ਛਾਪਦੀ ਹੈ, ਇੱਕ ਉਹ ਆਪਣੇ ਘਰੇ ਹੋਣਾ ਚਾਹੀਦਾ। ਤੁਸੀਂ ਦੇਖੋ, ਇਹ ਜੱਟ ਵਾਸਤੇ ਸਭ ਤੋਂ ਮਾੜੀ ਗੱਲ ਹੈ ਕਿ ਅਸੀਂ ਪੀੜ੍ਹੀਆਂ ਬੱਧੀ ਖੇਤੀ ਕਰਦੇ ਆ ਰਹੇ ਹਾਂ ਤੇ ਸਾਡੇ ਕੋਲ ਇੱਕ ਯੂਨੀਵਰਸਿਟੀ ਨਿੱਕੀ ਜਿਹੀ ਕਿਤਾਬ ਨਹੀਂ ਹੈਗੀ। ਹੁਣ ਕਈ ਸਿਆਣੇ ਕਹਿਣਗੇ ਨਾ, ਸਾਡਾ ਬਾਪੂ ਕਿਹੜੀ ਕਿਤਾਬ ਪੜ੍ਹਦਾ ਸੀਗਾ, ਦਾਦਾ ਸਾਡਾ ਕਿਹੜੀ ਕਿਤਾਬ ਪੜ੍ਹਦਾ ਸੀਗਾ। ਤੁਸੀਂ ਦਾਦੇ ਨਾਲ ਦੇ ਬਣ ਗਏ ਹੋ, ਤੁਸੀਂ ਦਾਦੇ ਰੀਸ ਕਿਵੇਂ ਕਰ ਲਓਗੇ? ਤੁਹਾਡੇ ਦਾਦੇ ਨੂੰ ਤਾਂ ਇੰਨਾ ਪਤਾ ਸੀਗਾ ਕਿ ਪੁੰਨਿਆਂ ਵਾਲੇ ਦਿਨ ਖੇਤ ਦੀ ਸਿੱਲ ਤਾਂਹ ਚੜ੍ਹ ਜਾਂਦੀ ਹੈ ਤੇ ਮੱਸਿਆ ਵਾਲੇ ਦਿਨ ਥੱਲੇ ਚਲੀ ਜਾਂਦੀ ਹੈ। ਤੁਹਾਡੇ ਬਜ਼ੁਰਗ ਤਾਂ ਉਹ ਸੀਗੇ ਜਿਨ੍ਹਾਂ ਦੇ ਕੋਲ ਇੰਨਾ ਗਿਆਨ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਨੌ ਗ੍ਰਹਿ ਹੁੰਦੇ ਆ, ਤੇ ਵਿਗਿਆਨ ਅੱਜ ਜਿਹੜਾ ਹੈਗਾ ਲੱਭਦਾ ਫਿਰਦਾ ਨੌ ਗ੍ਰਹਿ। ਤੇ ਅੱਜ ਤੁਹਾਨੂੰ ਤਾਪਮਾਨ ਦੀ ਪਤਾ ਕਿਉਂ ਲੋੜ ਪੈਂਦੀ ਇਹ ਚੀਜ਼ਾਂ ਦੱਸਣ ਦੀ? ਤੁਹਾਡੇ ਬਜ਼ੁਰਗ ਇਹੋ ਜਿਹਾ ਸੀ, ਮੈਂ ਇੱਕ ਦਿਨ ਬਜ਼ੁਰਗ ਕੋਲੇ ਬੈਠਾ, ਕਣਕ ਕੋਲੇ ਬੀਜੀ, ਬਜ਼ੁਰਗ ਕਹਿੰਦਾ ਕਿ ਇਹ ਸੋਚਣ ਵਾਲੀ ਕਿਹੜੀ ਗੱਲ ਹੈ, ਜਦੋਂ ਤੁਹਾਡੀ ਗਾਂ ਜਾਂ ਮੱਝ ਦੇ ਗੋਹੇ ਦੇ ਵਿੱਚੋਂ ਭਾਫ ਨਿਕਲਣ ਲੱਗ ਪਈ ਆ ਕਿ ਉਦੋਂ ਕਣਕ ਬੀਜੋ। ਤੁਹਾਨੂੰ ਪਤਾ ਹੈ? ਤੁਹਾਨੂੰ ਪਤਾ ਇਸ ਚੀਜ਼ ਦਾ? ਜੇ ਪਤਾ ਤਾਂ ਕਮੈਂਟ 'ਚ ਹਾਂ ਲਿਖੋ, ਜੇ ਨਹੀਂ ਪਤਾ ਤਾਂ ਫੇਰ ਤੁਸੀਂ ਸੋਚੋ ਕਿ ਤੁਹਾਡੇ ਹਾਲਾਤ ਇਹ ਨੇ ਕਿ ਤੁਸੀਂ ਬਾਪੂ ਦਾ ਗਿਆਨ ਵੀ ਛੱਡਤਾ, ਤੁਸੀਂ ਯੂਨੀਵਰਸਿਟੀ ਦਾ ਗਿਆਨ ਵੀ ਨਹੀਂ ਫੜਦੇ, ਤੇ ਤੁਹਾਨੂੰ ਗਿਆਨ ਦੇਣ ਵਾਲੇ ਕੌਣ ਹੈ? ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਨੇ YouTube ਤੇ ਰੋਜ਼ਾਨਾ ਰੋਜ਼ਾਨਾ ਤੁਰੇ ਆਉਂਦੇ, ਤੁਰੇ ਆਉਂਦੇ, ਤੁਰੇ ਆਉਂਦੇ ਆ ਜਾਂਦੇ ਆ, ਪਤਾ ਨਹੀਂ ਭੰਬਲ ਭੂਸਾ ਪਾਈ ਜਾਂਦੇ। ਇਹਨਾਂ ਗੱਲਾਂ 'ਚ ਨਾ ਪਾਓ। ਪੈਸਾ ਮਿਲਦਾ YouTube ਦੇ ਉੱਤੇ, ਕਈਆਂ ਪ੍ਰੋਡਕਟ ਨੂੰ ਪ੍ਰਮੋਟ ਕਰਨ ਦਾ ਪੈਸਾ ਮਿਲਦਾ, ਪੈਸਾ ਤੇ ਪੈਸਾ ਦੇਵੋ, ਜਿਹੜਾ ਮਰਜ਼ੀ ਪ੍ਰਮੋਟ ਕਰੋ, ਪੈਸਾ ਲਵੋ, ਜਿਹੜਾ ਮਰਜ਼ੀ ਪ੍ਰਮੋਟ ਕਰੋ। ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦੇਵੋ। ਨਿੱਕੀ ਜਿਹੀ ਕਿਤਾਬਚਾ ਉਹ ਲੈ ਆਓ, ਪੜ੍ਹ ਲਿਆ ਕਰੋ, ਕੁਛ ਨਹੀਂ ਹੁੰਦਾ, ਉਹ 'ਚ ਕੁਛ ਗਲਤ ਨਹੀਂ ਦਿੱਤਾ। zinc ਹੋ ਗਈ। ਅੱਛਾ, ਇੱਕ ਕਿਸਾਨ ਵੀਰ zinc ਘੋਲਣ ਵਾਲਾ ਬੈਕਟੀਰੀਆ ਲਈ ਬੈਠਾ, ਆਖੇ ਆਹ ਤਾਂ zinc ਹੀ ਹੈ ਨਾ, ਦੇਖੋ ਕਹਿੰਦਾ zinc ਲਿਖਿਆ ਉੱਤੇ। ਮੈਂ ਕਿਹਾ ਭਾਈ ਇਹਦੇ ਉੱਤੇ ਲਿਖਣ ਨੂੰ ਜੋ ਮਰਜ਼ੀ ਲਿਖੀ ਜਾਵੇ। ਦੇਖੋ, ਕੰਪਨੀਆਂ ਆਜ਼ਾਦ ਨੇ, ਅਸੀਂ ਆਜ਼ਾਦ ਦੇਸ਼ ਦੇ ਨਾਗਰਿਕ ਹਾਂ। ਇੱਥੇ ਤੁਸੀਂ ਕਿਸੇ ਪ੍ਰੋਡਕਟ ਦਾ ਕੋਈ ਨਾਮ ਮਰਜ਼ੀ ਰੱਖ ਲਓ। ਅੱਜ ਮੈਂ ਆਪਦਾ ਨਾਮ ਰੱਖ ਲਿਆ ਇਹ ਮਹਾਰਾਜਾ ਪਟਿਆਲਾ, ਕੀ ਮੈਂ ਮਹਾਰਾਜਾ ਪਟਿਆਲਾ ਬਣ ਜਾਊਂਗਾ? ਨਹੀਂ ਬਣ ਸਕਦਾ। ਮੈਨੂੰ ਫਰੋਲੋਗੇ, ਮੇਰੇ ਵਿੱਚੋਂ ਲੀਰਾਂ ਹੀ ਨਿਕਲਣੀਆਂ ਨੇ, ਤਾਂ ਮੇਰਾ ਨਾਮ ਰੱਖਣ ਤੋਂ ਮੈਨੂੰ ਕੋਈ ਨਹੀਂ ਰੋਕ ਸਕਦਾ। ਇਸ ਕਰਕੇ ਜੇਕਰ ਪ੍ਰੋਡਕਟ ਦੇ ਉੱਤੇ ਨਾਮ ਕੀ ਲਿਖਿਆ, ਉਸ ਤੋਂ ਅਸੀਂ ਕੀ ਲੈਣਾ? ਤੁਸੀਂ ਉਹਨੂੰ ਪੁੱਠਾ ਕਰਕੇ ਦੇਖੋ, ਇੱਥੇ ਲਿਖਿਆ ਹੁੰਦਾ ਕਿ ਇਹ 'ਚ ਕੀ ਹੈ, ਵਿੱਚ ਲਿਖਿਆ ਕਿ ਬੈਕਟੀਰੀਆ, ਘੋਲਣ ਵਾਲਾ ਬੈਕਟੀਰੀਆ। ਤਾਂ ਇਸ ਕਰਕੇ zinc 21 ਜਾਂ 33 ਵਾਲੀ ਲਵੋ, ਪੋਟਾਸ਼ ਪਾਉਣੀ ਤਾਂ 60% ਵਾਲੀ ਲਵੋ। ਜੇਕਰ ਤੁਸੀਂ ਜਿਹੜਾ ਹੈਗਾ ਡਾਈ ਪਾਉਣੇ ਆ, ਪਹਿਲੀ ਗੱਲ ਤਾਂ ਨਾ ਪਾਓ, ਫਿਰ ਤੁਹਾਨੂੰ ਜਿਹੜਾ ਹੈਗਾ 20 20 0 13 ਬਾਜ਼ਾਰ 'ਚ ਪਈ ਹੈ, ਭਾਵੇਂ ਕਿ ਮਹਿੰਗੀ ਪਏਗੀ ਉਹ ਕਾਫੀ ਜ਼ਿਆਦਾ। ਤੇ ਜੇ ਆਪਾਂ ਤੁਹਾਡੇ ਖੇਤ ਸਲਫਰ ਪਾਉਣੇ ਆ, ਫਿਰ ਸਲਫਰ ਨਾ ਪਾਇਓ ਜੇ 20 20 13 ਪਾਉਣੇ ਹੋ ਤਾਂ। ਤਾਂ 12 32 16 ਹੈਗੀ ਵਧੀਆ, ਪੋਟਾਸ਼ ਪਾਉਣ ਦੀ ਲੋੜ ਨਹੀਂ ਪਏਗੀ ਨਾਲ। ਸੁਪਰ ਮਿਲਦੀ ਹੈ, ਸੁਪਰ ਪਾ ਸਕਦੇ ਹੋ। ਸੁਪਰ ਦੇ ਨਾਲ ਫਿਰ ਕੈਲਸ਼ੀਅਮ ਤੇ ਸਲਫਰ ਪਾਉਣ ਦੀ ਲੋੜ ਨਹੀਂ ਪਏਗੀ। ਇਹ ਮੁੱਖ ਤੱਤ ਸੀਗੇ ਜਿਨ੍ਹਾਂ ਦੀ ਆਪਾਂ ਨੂੰ ਝੋਨੇ ਦੇ ਵਿੱਚ ਲੋੜ ਹੈ। ਇਸ ਤੋਂ ਬਿਨਾਂ ਜੇ ਕੋਈ ਲੋਕਲ ਦਿੱਕਤ ਆਉਂਦੀ ਤਾਂ ਆਪਾਂ ਦੇਖ ਲਾਂਗੇ। ਲੋਹਾ ਥੱਲੇ ਕਦੇ ਵੀ ਨਹੀਂ ਪੈਂਦਾ, ਲੋਹਾ ਥੱਲੇ ਕਦੇ ਵੀ ਨਹੀਂ ਪਾਉਣਾ, ਇਸ ਚੀਜ਼ ਦਾ ਧਿਆਨ ਤੁਸੀਂ ਰੱਖਣਾ। ਲੋਹਾ ਥੱਲੇ ਪਾਉਣ ਦਾ ਕੋਈ ਵੀ ਫਾਇਦਾ ਨਹੀਂ ਹੈਗਾ, ਇਸ ਚੀਜ਼ ਨੂੰ ਧਿਆਨ 'ਚ ਰੱਖਿਓ ਜੀ। ਤੇ ਬਾਜ਼ਾਰ ਦੇ ਵਿੱਚੋਂ ਸੋਹਣੇ ਸੋਹਣੇ ਪੈਕਟਾਂ ਦੇ ਪਿੱਛੇ ਨਾ ਭੱਜੋ, ਜਿਹੜਾ ਝਾੜ ਵਧਾਉਣਾ। ਦੇਖੋ, ਮੇਰੀ ਸਿੱਧੀ ਗੱਲ ਹੁੰਦੀ ਹੈ, ਘਿਓ ਖਾ ਲਓ, ਫਲ ਖਾ ਲਓ, ਠੀਕ ਹੈ, ਚੰਗਾ ਖਾਣਾ ਖਾ ਲਓ, ਉਹਦੇ ਨਾਲ ਤੁਹਾਡਾ ਸਿਹਤ ਬਣੇਗੀ, ਨਾਲ ਵਰਜਿਸ਼ ਕਰੋ। ਪਰੰਤੂ ਜੇ ਤੁਹਾਨੂੰ ਕੋਈ ਕਵੇ ਕਿ ਆ ਚਿੱਟੇ ਦਾ ਟੀਕਾ ਲਾ ਲੈ, ਇਹਨਾਂ ਸਿਹਤ ਬਣ ਜੂਗੀ, ਸ਼ਰਾਬ ਦਾ ਪੈਗ ਲਾ ਲੈ, ਇਹਨਾਂ ਸਿਹਤ ਬਣ ਜੂਗੀ, ਦੇਖੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਿਹਤ ਵਾਸਤੇ ਹਾਨੀਕਾਰਕ ਨੇ। ਇੱਕ ਵਾਰੀ ਲੱਗਦਾ ਹੈ ਬੰਦੇ ਨੂੰ ਕਿ ਸਰੂਰ ਆ ਗਿਆ, ਫਲਾਨਾ ਆ ਗਿਆ, ਲੇਕਿਨ ਅਗਲੇ ਦਿਨ ਜਿਹੜਾ ਹੈਗਾ ਮੁੜ ਕੇ ਉਹ ਮਜਬੂਰੀ ਬਣ ਜਾਏਗੀ, ਠੀਕ ਹੈ। ਇਹ ਹੀ ਚੀਜ਼ ਫਸਲ ਦੀ ਹੈ। ਫਸਲ ਨੂੰ ਜੇ ਤਾਕਤ ਚਾਹੀਦੀ ਹੈ ਤਾਂ ਤੁਸੀਂ ਉਹਨੂੰ ਜਿਹੜਾ ਹੈਗਾ ਆ ਦੇਵੋ, ਨਾਈਟ੍ਰੋਜਨ ਦੇਵੋ, ਫਾਸਫੋਰਸ ਦੇਵੋ, ਪੋਟਾਸ਼ ਦੇਵੋ, zinc ਦੇਵੋ, ਮੈਗਨੀਸ਼ੀਅਮ ਦੀ ਲੋੜ ਹੈ ਮੈਗਨੀਸ਼ੀਅਮ ਦੇਵੋ। ਪਰੰਤੂ ਜੇ ਹੁਣ ਤੁਸੀਂ ਉਹਦੀ ਜਗ੍ਹਾ ਤੇ ਉਹਨੂੰ ਚਿੱਟੇ ਦਾ ਟੀਕਾ ਲਾਉਣ ਲੱਗ ਪਓਗੇ, ਲੋਮੋਟਿਲ ਦੀਆਂ ਗੋਲੀਆਂ ਦੇਵੋਗੇ, ਤਾਂ ਉਹਦੇ ਨਾਲ ਝਾੜ ਥੋੜ੍ਹੇ ਵਧੇਗਾ। ਇੱਕ ਵਾਰੀ ਸਰੂਰ ਆ ਜਾਏਗਾ, ਲੇਕਿਨ ਆਖਰ ਤੇ ਉਹ ਫਸਲ ਲਈ ਹਾਨੀਕਾਰਕ ਹੋਏਗਾ। ਇਸ ਕਰਕੇ ਜਦੋਂ ਵੀ ਤੁਸੀਂ ਖੇਤ ਵਾਸਤੇ ਪੌਸ਼ਟਿਕ ਤੱਤ ਖਰੀਦਣ ਜਾ ਰਹੇ ਹੋ ਤੇ ਇਹ ਚੀਜ਼ਾਂ ਨੂੰ ਧਿਆਨ ਰੱਖਿਓ। ਅੱਛਾ, ਮਾਈਕੋਰਾਈਜ਼ਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਝੋਨੇ ਦੇ ਵਿੱਚ ਸਿਫਾਰਿਸ਼ ਨਹੀਂ ਕਰਦੀ। ਇਹ ਧਿਆਨ ਰੱਖਿਓ ਜੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਝੋਨੇ ਦੇ ਵਿੱਚ ਮਾਈਕੋਰਾਈਜ਼ਾ ਦੀ ਸਿਫਾਰਿਸ਼ ਨਹੀਂ ਕਰਦੀ। ਇਸ ਕਰਕੇ ਇਹ ਪੈਕਟ ਵੀ ਚੱਕਣੇ ਬੰਦ ਕਰ ਦਿਓ। 12 63 ਦੀ ਕੋਈ ਲੋੜ ਨਹੀਂ, ਕਲੋਰੋ ਦੀ ਕੋਈ ਲੋੜ ਨਹੀਂ, ਇਹ ਆਪਾਂ ਅੱਗੇ ਗੱਲ ਕਰਾਂਗੇ, ਕਿਉਂ ਲੋੜ ਨਹੀਂ, ਕਿਵੇਂ ਲੋੜ ਨਹੀਂ, ਉਹਦੇ ਬਾਰੇ ਗੱਲ ਕਰਾਂਗੇ। ਪਰੰਤੂ ਇਹਨਾਂ ਚੀਜ਼ਾਂ ਨੂੰ ਖਰੀਦਣ ਦੀ ਕੋਸ਼ਿਸ਼ ਨਾ ਕਰੋ ਐਵੇਂ ਜ਼ਮੀਨ ਦੇ ਵਿੱਚ ਪਾ ਕੇ। ਜ਼ਮੀਨ ਸਾਡੀ ਮਾਂ ਹੈ, ਜਿਹੜਾ ਹੈਗਾ ਪਾਣੀ ਸਾਡਾ ਪਿਓ ਹੈ ਤੇ ਅਸੀਂ ਇਹਨੂੰ ਸਾਫ਼ ਰੱਖਣਾ ਹੈ। ਜੇਕਰ ਅਸੀਂ ਅਣਗਹਿਲੀ ਦੇ ਵਿੱਚ ਗਲਤ ਚੀਜ਼ਾਂ ਪਾਉਣੀਆਂ ਸ਼ੁਰੂ ਕਰਦੇ ਹਾਂ ਤੇ ਗਲਤ ਗੱਲ ਹੈ। ਤਾਂ ਉਮੀਦ ਕਰਦਾ ਹਾਂ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਪੇਜ ਨਾਲ ਜੁੜੇ ਰਹੋ ਜੋ ਅੱਗੇ ਆਪਾਂ ਇਸੇ ਸੰਬੰਧੀ ਗੱਲਬਾਤ ਕਰਦੇ ਰਹਾਂਗੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਫਿਰ ਆਖਰ ਤੇ ਮੈਂ ਕਹਿੰਦਾ, ਸਾਡੀ ਕਿਸੇ ਕੰਪਨੀ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਅਸੀਂ ਕਿਸੇ ਕੰਪਨੀ ਦਾ ਵਿਰੋਧ ਨਹੀਂ ਕਰਦੇ। ਹਰ ਕੰਪਨੀ ਆਪਣਾ ਸੋਨਾ ਬਣਾਉਂਦੀ ਹੈ, ਲੇਕਿਨ ਆਹ ਪ੍ਰੋਡਕਟ ਸਾਡੀ ਫਸਲ ਨੂੰ ਪ੍ਰਤੀ ਰੁਪਈਆ ਖਰਚ ਕਰਕੇ ਉਸ ਤੋਂ ਆਮਦਨ ਵੱਧ ਦੇਵੇ, ਉਹ ਸਾਡੇ ਲਈ ਬੈਸਟ ਹੈ। ਜੇਕਰ ਰੁਪਈਆ ਖਰਚ ਕੇ ਆਮਦਨ ਜਿਹੜੀ ਹੈਗੀ 4 ਆਨੇ ਹੋਣੀ ਹੈ, ਫਿਰ ਉਹਦਾ ਕੋਈ ਫਾਇਦਾ ਨਹੀਂ। ਮਿਹਰਬਾਨੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।